ਮੇਰੀ ਗੱਲ ਸੁਣੋ, ਜਿਹੜੇ ਹੁਣ ਵਾਲੇ ਬੱਚੇ ਹੈਗੇ ਉਹਨਾਂ ਤੇ ਕੋਈ ਭਾਰ ਨਾ ਪਵੇ ਨਸ਼ੇ ਪੱਤੇ ਦਾ। ਵੀ ਜਿਹੜੇ ਲੱਗੇ ਨੇ ਉਹ ਤਾਂ ਹੁਣ ਲੱਗੀ ਹੋਏ ਨੇਗੇ, ਉਹਨਾਂ ਨੇ ਸਾਨੂੰ ਤਪਾਤਾ। ਇੱਥੇ ਨੰਗੇ ਘਾੜੇ ਵੀ ਪਏ ਰਹਿੰਦੇ ਸੀਗੇ ਇੱਥੇ ਬੋਰਡ ਦੇ ਥੱਲੇ। ਕਿਸੇ ਦੀ ਕੋਈ ਇੱਜ਼ਤ ਦੀ ਮੁੱਲ ਨਹੀਂ ਕਰਦਾ ਸੀਗਾ ਵੀ ਇਹ ਬੁੜੀਆਂ ਫਿਰਦੀਆਂ ਨੇ, ਐ ਸੋਚਦੀ ਨਹੀਂ ਸੀਗੇ, ਡੱਕ ਕੇ ਪੈ ਜਾਂਦੇ ਸੀਗੇ। ਤੇ ਹੁਣ ਅਸੀਂ ਸਾਡੇ ਜਿਹੜੇ ਨਿੱਕੇ ਬੱਚੇ ਆ, ਅਸੀਂ ਉਹਨਾਂ ਪਿੱਛੇ ਸੁਧਾਰ ਕਰਨਾ ਵੀ ਉਹ ਨਾ ਕਿਸੇ ਇਸ ਉਸ ਤੇ ਲੱਗ ਜਾਣ।
ਕਿੱਥੋਂ ਨਸ਼ਾ ਵੇਚਣ ਆਉਂਦੇ ਸੀ ਲੋਕ ਇੱਥੇ, ਕਿੰਨਾ ਕੁ ਵਿਕਦਾ ਸੀ?
ਇੱਥੋਂ ਹੀ ਤੇ ਜੀ, ਹੁਣ ਸਾਨੂੰ ਕਿਹੜਾ ਦੱਸ ਕੇ ਆਉਂਦੇ ਸੀਗੇ, ਇੱਥੋਂ ਹੀ ਕੋਈ ਇੱਧਰੋਂ ਕੋਈ ਇੱਧਰੋਂ। ਹੁਣ ਸਾਨੂੰ ਐਂ ਵੀ ਨਹੀਂ ਪਤਾ ਵੀ ਕਿੱਥੋਂ ਆਉਂਦੇ ਸੀਗੇ। ਕੈਪਸੂਲ, ਗੋਲੀਆਂ, ਆਹ ਆਪਣੀ ਸਮੈਕ, ਸਾਰਾ ਕੁਝ ਹੀ ਵਿਕਦਾ ਸੀਗਾ।
ਸਾਰਾ ਨਸ਼ਾ,
ਸਾਰਾ ਨਸ਼ਾ ਹੀ ਸਾਡੇ ਵਿਹੜੇ 'ਚ ਹੀ ਆ ਗਿਆ ਸੀਗਾ। ਅਸੀਂ ਤਾਂ ਤਾਂ ਚੱਕੀਆਂ ਡਾਂਗਾਂ ਵੀ ਸਾਡੇ ਅੱਗੇ ਵਾਲੇ ਜਿਹੜੇ ਬੱਚੇ ਨੇ ਨਿਆਣੇ, ਉਹਨਾਂ ਤੇ ਨਾ ਕੋਈ ਇਹੋ ਜਿਹਾ ਅਸਰ ਆਵੇ। ਅਸੀਂ ਤਾਂ ਚੱਕੀਆਂ ਡਾਂਗਾਂ, ਨਹੀਂ ਸਾਨੂੰ ਕੋਈ ਉਹ ਸੀਗਾ।
ਕਿੰਨੇ ਤੋਂ ਕਿੰਨੇ ਰਾਖੀ ਕਰਦੇ ਹੋ ਤੁਸੀਂ ਇੱਥੇ ਬੈਠ ਕੇ?
ਅਸੀਂ ਤਾਂ 20-25 ਜਣੇ ਹੁੰਦੇ ਆ ਜੀ ਇੱਥੇ। ਹਾਂਜੀ, ਜਦੋਂ ਕੰਮਾਂ ਤੋਂ ਆਈ ਜਾਂਦੇ ਬੈਠੀ ਜਾਂਦੇ ਆ। ਬਾਕੀ ਇਹ ਤਾਂ ਜਮੀ ਨਿੱਤੀ ਪੈਂਦੀਆਂ ਨੇ, ਦੋ ਤਿੰਨ ਬੁੜੀਆਂ ਤਾਂ ਇਹ ਤਾਂ ਨਿੱਤੀ ਪੈਂਦੀਆਂ ਨੇ, ਜਠਾਣੀਆਂ ਨੇ ਸਾਡੀਆਂ। ਇਹ ਤਾਂ ਬੀਬੀ ਹਰ ਵਕਤ ਹੀ ਇੱਥੇ ਹੀ ਹੁੰਦੀਆਂ ਨੇ ਇਹ।
ਹੁਣ ਇਹਨਾਂ ਦੀ ਪਹਿਰੇਦਾਰੀ ਦੇ ਨਾਲ ਕਿੰਨੀ ਕੁ ਠੱਲ ਪਈ ਇੱਥੇ?
ਬਹੁਤ ਪੈ ਗਈ ਜੀ, ਕੋਈ ਵੀ ਨਹੀਂ ਆਉਂਦਾ ਹੁਣ ਇੱਥੇ। ਜੇ ਊਂ ਵੀ ਕੋਈ ਆਉਂਦਾ ਤਾਂ ਉਹਦੀ ਵੀ ਟੱਕਰ ਦਿੰਦੇ ਆਂਗੇ, ਊਂ ਵੀ ਨਹੀਂ ਵੜਨ ਦਿੰਦੇ ਅਸੀਂ ਵਿਹੜੇ 'ਚ ਕਿਸੇ ਨੂੰ। ਜੇ ਕੋਈ ਬਾਹਰਲਾ ਬੰਦਾ ਆਉਂਦਾ ਵੀ ਅਸੀਂ ਜਾਣ ਪਛਾਣ ਨਹੀਂ ਹੈਗੀ ਨਹੀਂ, ਉਹਨਾਂ ਨੂੰ ਕਹਿੰਦੇ ਵੀ ਭਾਈ ਬਾਹਰ ਜਾ ਕੇ ਗੱਲ ਕਰੋ, ਵੀ ਸਾਡੇ ਵਿਹੜੇ 'ਚ ਕੋਈ ਗੱਲ ਕਰਨ ਦੀ ਮਤਲਬ ਨਹੀਂ ਤੁਹਾਡਾ ਹੈਗਾ ਗਾ।
ਵਿਕੀ ਤਾਂ ਜਾਂਦਾ, ਬਾਹਰ ਵਿਕੀ ਜਾਂਦਾ।
ਵਿਕਦਾ ਤਾਂ ਹੈਗਾ ਬਾਹਰ ਵਿਕੀ ਜਾਵੇ, ਆਪਾਂ ਨੂੰ ਕੀ ਆ।
ਸਾਰਾ ਕੁਝ ਵਿਕਦਾ, ਦਾਰੂ ਵੀ ਵਿਕਦੀ ਆ, ਚਿੱਟਾ ਵੀ ਵਿਕਦਾ।
ਸਾਡੇ ਵਿਹੜੇ ਦਾ ਸੁਧਾਰ ਹੋ ਜੇ ਬਸ, ਸਾਡੇ ਵਿਹੜੇ ਦਾ ਸੁਧਾਰ ਕਰਨਾ ਸੀ।
ਬਸ ਇਹੀ ਕਹਿੰਦੇ ਆ ਵੀ ਬਸ ਨਸ਼ਾ ਬੰਦ ਹੋ ਜੇ, ਸਾਡੇ ਬੱਚੇ ਵਿਚਾਰੇ ਉਹ ਹੋ ਜਾਣਗੇ ਠੀਕ।
ਲੋਕੇ ਕੀ ਕਰ
ਨਹੀਂ ਨਸ਼ਾ ਖਾ ਖਾ ਇੱਥੇ ਬੋਹੜ ਥੱਲੇ ਪਏ ਰਹਿੰਦੇ ਆ, ਕੰਮ ਤੇ ਕੋਈ ਜਾਂਦਾ ਨਹੀਂ। ਫਿਰ ਹੁਣ ਅਸੀਂ ਖਾਵਾਂਗੇ ਕੀ ਬੈਠ ਕੇ ਇੱਥੇ, ਹੈਂ? ਬੰਦੇ ਆ ਸਾਡੇ ਦਾਰੂਆਂ ਨਾਲ ਰੱਜ ਲੈਂਦੇ ਆ, ਕੋਈ ਚਿੱਟਾ ਖਾ ਲੈਂਦਾ, ਕੋਈ ਦਾਰੂ ਪੀ ਲੈਂਦਾ। ਉਹ ਜਾ ਕੇ ਪਹਿਲਾਂ ਇੱਥੇ ਲਿਟ ਜਾਂਦੇ ਆ, ਫਿਰ ਘਰੇ ਜਾ ਕੇ ਕਲੇਸ਼ ਕਰਦੇ ਆ। ਜੇ ਬੁੜੀਆਂ ਰੋਟੀ ਟੁੱਕ ਨਹੀਂ ਫੜਾਉਂਦੀਆਂ।
ਕਿਹੜਾ ਕਿਹੜਾ ਨਸ਼ਾ ਸੀ ਜਿਹੜਾ ਇੱਥੇ ਵਿਕਦਾ?
ਸੋ ਤੁਹਾਨੂੰ ਕੀ ਮਜਬੂਰੀ ਹੋ ਗਈ ਜਿਹੜੀਆਂ ਬੁੜੀਆਂ ਨੂੰ ਹੁਣ ਡਾਂਗਾਂ ਲੈ ਕੇ ਬੈਠਣਾ ਪੈ ਗਿਆ ਗਲੀਆਂ 'ਚ?
ਸਾਰਾ ਹੀ ਨਸ਼ਾ ਜੀ, ਦਾਰੂ ਵੀ ਆ, ਚਿੱਟਾ ਵੀ ਆ, ਇੱਥੇ ਜੂਆ ਵੀ ਚੱਲਦਾ, ਸੱਟੇ ਵੀ ਚੱਲਦੇ ਆ, ਸਾਰਾ ਕੁਛ ਹੀ ਚੱਲਦਾ।
ਡਾਂਗਾਂ ਹੀ ਕਿਉਂ ਚੱਕੀਆਂ ਫਿਰ ਤੁਸੀਂ?
ਡਾਂਗਾਂ ਚੱਕੀਆਂ ਆਪਦੇ ਬੱਚਿਆਂ।
ਵੀਰੇ, ਅਸੀਂ ਸਾਰੇ ਹੀ ਇੱਥੇ ਵੀ ਧਰਨਾ ਦਿੰਦੇ ਨਸ਼ੇ ਵਾਲਿਆਂ ਵਾਸਤੇ, ਵੀ ਸਾਡੇ ਵੀ ਛੋਟੇ ਛੋਟੇ ਬੱਚੇ ਜਿਹੜੇ ਪਹਿਲਾਂ ਲੱਗ ਰਹੇ ਹੈਗੇ 28 27 ਸਾਲਾਂ ਵਾਲੇ, ਵੀ ਉਹ ਹੁਣ ਬੱਚੇ ਹੋਰ ਨਾ ਵਿਗੜ ਜਾਣ ਮੂਹਰਲੇ, ਤਾਂ ਕਰਕੇ ਅਸੀਂ ਬਹਿੰਦੇ ਆ ਇੱਥੇ। ਵੀ ਸਾਡੇ ਵੀ ਛੋਟੇ ਛੋਟੇ ਬੱਚੇ ਆ, ਸਾਡੇ ਉੱਥੇ ਜਮਾ ਮੇਨ ਬਾਰ 'ਚ ਜਾ ਕੇ ਖੜ ਜਾਂਦੇ ਆ, ਚਾਰ ਖੜੇ ਹੀ ਰਹਿੰਦੇ ਸੀ ਵੀ ਮਤਲਬ ਕੋਈ ਡੱਕੇ ਹੋਏ ਰਾਤ ਨੂੰ, ਕਈ ਵਾਰੀ ਕੋਈ ਬਾਥਰੂਮ ਕਰਨ ਲੱਗ ਜਾਂਦੇ ਆ ਉੱਥੇ ਸਾਡੇ ਕੋਲਿਆਂ ਨਾਲ, ਤਾਂ ਕਰਕੇ ਅਸੀਂ ਇੱਥੇ ਉਹ ਕਰਦੇ ਆਂਗੇ। ਹੋਰ ਸਾਨੂੰ ਕੋਈ ਉਹ ਨਹੀਂ, ਸਾਡੀ ਕੋਈ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਗੀ ਵੀ ਅਸੀਂ ਕਿਸੇ ਨਾਲ ਕੋਈ ਵੈਰ ਕੱਢ ਰਹੇ ਹਾਂ ਇੱਥੇ। ਪਰ ਸਾਨੂੰ ਇੰਨਾ ਹੀ ਆ ਵੀ ਸਾਡੇ ਵਿਹੜੇ 'ਚ ਕੋਈ ਨਸ਼ਾ ਨਾ ਵਿਕੇ, ਬਸ ਕੋਈ ਸਾਡੇ ਬੱਚੇ ਗਾਂਹ ਵਾਲੇ ਨਾ ਵਿਗੜਨ, ਵੀ ਜਿਹੜੇ ਹੋਰ ਸਾਡੇ ਨਵੇਂ ਬੱਚੇ ਆ ਗਏ ਆ ਛੋਟੇ ਛੋਟੇ।
ਹੁਣ ਤੁਸੀਂ ਸਾਰੀਆਂ ਇੱਥੇ ਜਿਹੜੀਆਂ ਔਰਤਾਂ ਇਕੱਠੀਆਂ ਹੁੰਦੀਆਂ, ਕੀ ਕਰਦੇ ਹੋ ਸਾਰੀਆਂ ਔਰਤਾਂ ਬੈਠ ਕੇ ਡਾਂਗਾਂ 'ਚ?
ਅਸੀਂ ਵੀਰੇ ਕਰਨਾ ਤਾਂ ਕੀ ਹੈ, ਅਸੀਂ ਕੋਈ ਜੇ ਕੋਈ ਬਾਹਰਲਾ ਬੰਦਾ ਆਉਂਦਾਗਾ ਜਾਂ ਕੋਈ ਨਸ਼ੇੜੀ ਜਾਂ ਕੋਈ ਵੀ, ਅਸੀਂ ਉਹਨੂੰ ਪਹਿਲਾਂ ਪੁੱਛਦੇ ਆਂਗੇ ਵੀ ਬਈ ਤੂੰ ਕਿਹਦੇ ਆਇਆਗਾ ਜਾਂ ਵੀ ਕੀ ਕੰਮ ਆ ਤੈਨੂੰ। ਜੇ ਤਾਂ ਕੋਈ ਨਸ਼ੇ ਪੱਤੇ ਵਾਲਾ ਹੁੰਦਾ ਤਾਂ ਅਸੀਂ ਉਹਨੂੰ ਵਾਪਸ ਹੀ ਮੋੜ ਦਿੰਨੇ ਹਾਂ। ਅਸੀਂ ਕੋਈ ਉਹਦੇ ਮਾਰਦੇ ਨਹੀਂ, ਅਸੀਂ ਕੋਈ ਕੁੱਟ ਮਾਰ ਨਹੀਂ ਕਰਦੇ ਕਿਸੇ ਨਾਲ। ਅਸੀਂ ਉਹਨੂੰ ਇੱਜ਼ਤ ਨਾਲ ਕਹਿ ਦਿੰਦੇ ਹਾਂ ਵੀ ਇੱਥੇ ਵਗ ਜਾ, ਇੱਥੇ ਸਾਰਾ ਕੁਝ ਬੰਦ ਹੈਗਾ। ਜੇ ਕੋਈ ਕਿਸੇ ਦਾ ਭੈਣ ਭਾਈ ਰਿਸ਼ਤੇਦਾਰ ਆਉਂਦਾ, ਅਗਲੇ ਨੂੰ ਕਹਿੰਦੇ ਵੀ ਅਗਲੇ ਨੂੰ ਘਰੇ ਲੈ ਜਾ ਆਪਦੇ ਨੂੰ, ਵੀ ਇੱਥੇ ਅਸੀਂ ਮਹੱਲੇ 'ਚ ਨਹੀਂ ਖੜਨ ਦਿੰਦੇ, ਨਾ ਅਸੀਂ ਕਿਤੇ ਬੈਠਣ ਦਿੰਦੇ ਹੈਗੇ।
ਹੁਣ ਕੁਝ ਠੱਲ ਪਈ ਲੱਗਦੀ ਹੈ?
ਹਾਂਜੀ, ਪੂਰਾ ਹੀ ਹੈਗੇ ਜੀ।
ਕੋਈ ਪੁਲਿਸ ਗੇੜਾ ਮਾਰਦੀ ਹੈ ਇੱਥੇ?
ਹਾਂਜੀ, ਪਹਿਲਾਂ ਸਾਡੀ ਸੁਣਵਾਈ ਨਹੀਂ ਹੋਈ ਸੀਗੀ, ਪਰ ਹੁਣ ਸਾਡੀ ਸੁਣਦੇ ਹੈਗੇ ਜੀ। ਉਹ ਵੀ ਆਉਂਦੇ ਹੈਗੇ ਵੀ ਗੇੜਾ ਮਾਰਦੇ ਹੈਗੇ ਜੀ ਸਾਡੇ ਕੋਲ। ਉਹਨਾਂ ਨੇ ਸਾਨੂੰ ਕਹਿ ਰੱਖਿਆ ਵੀ ਜੇ ਕੋਈ ਜ਼ਿਆਦਾ ਤੁਹਾਨੂੰ ਤੰਗ ਕਰਦਾਗਾ ਤਾਂ ਸਾਨੂੰ ਫੋਨ ਮਾਰੋ, ਅਸੀਂ ਆਪੇ ਚੱਕ ਕੇ ਲੈ ਕੇ ਜਾਵਾਂਗੇ।
ਕਿਉਂ, ਕੀ ਕਾਰਨ?
ਅਸੀਂ ਤਾਂ ਐ ਚੱਕੀਆਂ ਵੀ ਜਦੋਂ ਹੁਣ ਨਸ਼ੇੜੀ ਆਉਂਦੇ ਸੀ, ਸਾਡੇ ਕੰਧਾਂ ਵਾੜਾਂ ਨਾਲ ਖੜੇ ਰਹਿੰਦੇ, ਸਾਡੇ ਬਾਰਾਂ ਨਾਲ ਖੜਦੇ, ਕੰਮ ਕਰਕੇ ਆਉਂਦੇ 2 ਵਜੇ, ਆਉਂਦਿਆਂ ਨੂੰ ਘਰੇ ਇੱਥੇ ਗਾਹ ਪਈ ਜਾਂਦਾ ਗਲੀ 'ਚ। ਅਸੀਂ ਭਾਈ ਫਿਰ ਲੜਾਈਆਂ ਕਰਦੇ ਸੀ, ਜਿਹਦੇ ਘਰ 'ਚ ਖੜਦਾ ਸੀ ਉਹੀ ਲੜਾਈ ਕਰਦੀਆਂ ਸੀ। ਫਿਰ ਸਾਰੀਆਂ ਔਰਤਾਂ ਨੇ ਉੱਤਾ ਚੱਕ ਲਿਆ, ਇੱਥੇ ਧਰਨੇ ਲਾ ਲਏ ਵੀ ਨਾਕੇ ਲਾ ਲਏ, ਕਿਸੇ ਨੂੰ ਵੜਨ ਨਹੀਂ ਦਿੰਦੇ ਹੁਣ ਅਸੀਂ।
ਕਿੰਨੇ ਕੁ ਦਿਨਾਂ ਤੋਂ ਤੁਸੀਂ ਇਸ ਤਰ੍ਹਾਂ ਬੈਠਦੇ ਹੋ?
ਸਾਨੂੰ 20 ਦਿਨ ਹੋ ਗਏ ਇੱਥੇ। ਅਸੀਂ ਤਾਂ 11-11 ਵਜੇ ਤਾਈਂ ਰਾਤ ਨੂੰ ਬਹਿੰਦੇ ਆ, 7 ਵਜੇ ਤੋਂ ਔਰਤਾਂ ਤੜਕੇ ਬੈਠ ਜਾਂਦੀਆਂ, ਜਿਹੜੀਆਂ ਕੰਮਾਂ ਵਾਲੀਆਂ ਅਸੀਂ ਕੰਮਾਂ ਤੇ ਵੀ ਜਾਂਦੀਆਂ।
ਕੀ ਹੁਣ ਜਿੱਦਣ ਤੋਂ ਤੁਸੀਂ ਇੱਥੇ ਬੈਠਣ ਲੱਗੇ ਹੋ, ਕੋਈ ਠੱਲ ਪਈ ਹੈ ਨਸ਼ੇ ਨੂੰ?
ਠੱਲ ਪਈ ਆ, ਪੂਰੀ ਪਈ ਆ, ਪੂਰੀ ਠੱਲ ਆ। ਹੁਣ ਨਹੀਂ ਕਿਸੇ ਨੂੰ ਅਸੀਂ ਵੜਨ ਦਿੰਦੇ। ਇੱਥੋਂ ਸਾਡਾ ਮੇਨ ਰਸਤਾ, ਇੱਥੋਂ ਅਸੀਂ ਲੰਘਣ ਨਹੀਂ ਦਿੰਦੇ ਕਿਸੇ ਨੂੰ।
ਕਿੰਨੇ ਕੁ ਇਸ ਤੋਂ ਪਹਿਲਾਂ ਕਿੰਨੇ ਕੁ ਜਿਹੜੇ ਨੌਜਵਾਨ ਨਸ਼ਾ ਕਰਦੇ ਸੀਗੇ ਜਿਹਦੇ
ਸਾਡੇ ਲੱਗੇ ਥੋੜੇ ਟਾਈਮ ਦੇ ਸੀ, ਅਸੀਂ ਬਾਹਲਾ ਨਹੀਂ ਟਾਈਮ ਪੈਣ ਦਿੱਤਾ। 2 ਕੁ ਮਹੀਨੇ ਹੋਏ ਸੀ ਸਾਡੇ ਬੱਚਿਆਂ ਨੂੰ ਲੱਗਿਆ ਨੂੰ, ਬਸ 2 ਮਹੀਨਿਆਂ ਤੋਂ ਅਸੀਂ ਉੱਤਾ ਚੱਕ ਲਿਆ ਵੀ ਐਂ ਤਾਂ ਕੰਮ ਲੋਟ ਨਹੀਂ ਆਉਣਾ।